ਹਾਂਜੀ, ਅਸੀਂ dr.Pal Kaur, ਜੋ ਕਿ ਪੰਜਾਬੀ ਸਾਹਿਤ ਦੇ ਇੱਕ ਸਿਰਮੌਰ ਕਵੀ ਹਨ, ਉਹਨਾਂ ਦੇ ਕੁਝ ਜੀਵਨ ਪਹਿਲੂਆਂ ਬਾਰੇ ਗੱਲ ਕਰਾਂਗੇ। dr.Pal Kaur, ਜਿਨ੍ਹਾਂ ਦਾ ਜਨਮ 15 ਮਈ 1957 ਪਿੰਡ ਕਾਲੋ ਮਾਜਰਾ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਉਹਨਾਂ ਨੇ ਚੰਡੀਗੜ੍ਹ ਵਿੱਚ BA ਤੱਕ ਪੜ੍ਹਾਈ ਕੀਤੀ, ਫਿਰ ਕੁਰੂਕਸ਼ੇਤਰ ਯੂਨੀਵਰਸਿਟੀ ਤੋਂ ਪੋਸਟ ਗ੍ਰੈਜੂਏਸ਼ਨ ਅਤੇ ਡਾਕਟਰੇਟ ਪ੍ਰਾਪਤ ਕੀਤੀ। ਉਹ MA college Ambala ਵਿੱਚ ਪੰਜਾਬੀ ਦੇ ਅਧਿਆਪਕਾ ਵੀ ਰਹੇ। ਉਹਨਾਂ ਨੇ ਕਵਿਤਾ ਅਤੇ ਆਲੋਚਨਾ ਦੇ ਕਈ ਸੰਗ੍ਰਹਿ ਪ੍ਰਕਾਸ਼ਿਤ ਕੀਤੇ। ਉਹਨਾਂ ਨੂੰ ਭਾਸ਼ਾ ਵਿਭਾਗ ਪੰਜਾਬ ਵੱਲੋਂ ਉਹਨਾਂ ਦੀ ਪੁਸਤਕ ਬਾਰਿਸ਼ ਅੰਦਰੇ ਅੰਦਰ ਲਈ ਪੁਰਸਕਾਰ ਵੀ ਦਿੱਤਾ ਗਿਆ। ਉਹਨਾਂ ਦੀਆਂ ਰਚਨਾਵਾਂ ਨੇ, ਕਾਵਿ ਸੰਗ੍ਰਹਿ ਉਹਨਾਂ ਦੇ ਹੈਗੇ ਆ ਖਲਾਵਾਸੀ, ਮੈਂ ਮੁਖਾਤਿਬ ਹਾਂ, ਸਵੀਕਾਰ ਤੋਂ ਬਾਅਦ, ਇੰਝ ਨਾ ਮਿਲੀਂ, ਬਾਰਿਸ਼ ਅੰਦਰੇ ਅੰਦਰ, ਸੰਪਾਦਨ, ਬਲਦੇ ਖਤਾਂ ਦੇ ਸਿਰਨਾਵੇਂ, ਪਰਿੰਦੇ ਕਲਪਨਾ ਦੇ ਦੇਸ ਦੇ, ਪਾਸ਼, ਜਿੱਥੇ ਕਵਿਤਾ ਖਤਮ ਹੁੰਦੀ ਹੈ। ਉਹਨਾਂ ਦੀਆਂ ਕੁਝ ਪ੍ਰਸਿੱਧ ਕਵਿਤਾਵਾਂ ਨਾਪ ਅਨਾਪ, ਖੱਬਲ, ਹਾਸਿਲ, ਦੁਹਾਗਣ, ਵੰਡ, ਰਾਜ ਤਿਲਕ, ਜੰਗਲ ਦੀ ਚੀਕ, ਜੰਗਲ ਦੀ ਚੀਕ, ਕੁਝ ਚੁਭਦਾ ਹੈ, ਫੋਕਸ, ਕੁੜੀ ਕਰਦੀ ਏ ਸਵਾਲ, ਕਬਰਿਸਤਾਨ, ਉਡਾਨ, ਦਹਿਲੀਜ਼ ਦੇ ਇਸ ਪਾਰ, ਤੀਲਾ ਤੀਲਾ, ਪਛਾਣ ਪੱਤਰ, ਮੌਲ। ਤਾਂ ਇਹ ਸਨ ਜੀ ਉਹਨਾਂ ਦੀਆਂ ਕੁਝ ਪ੍ਰਸਿੱਧ ਕਵਿਤਾਵਾਂ। ਤਾਂ ਤੁਸੀਂ dr.Pal Kaur ਬਾਰੇ ਜ਼ਰੂਰ ਪੜ੍ਹਨਾ, ਉਹਨਾਂ ਦੀਆਂ ਰਚਨਾਵਾਂ ਨੂੰ ਜ਼ਰੂਰ ਪੜ੍ਹਨਾ। ਧੰਨਵਾਦ।